ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Press Punjab 24। ਅੱਜ ਸਾਡੀ ਮੀਡੀਆ ਟੀਮ ਮੰਡੀ ਨਿਹਾਲ ਸਿੰਘ ਵਾਲਾ ਵਿੱਚ ਪਹੁੰਚੀ ਹੈ। ਤੁਸੀਂ ਦੇਖ ਸਕਦੇ ਹੋ, ਮੇਰੇ ਸਕਰੀਨ ਦੇ ਪਿੱਛੇ ਦੇਖ ਸਕਦੇ ਹੋ, GNA ਇੰਮੀਗਰੇਸ਼ਨ ਜੋ ਨਵਾਂ ਦਫ਼ਤਰ ਖੁੱਲ੍ਹਿਆ। ਅੱਜ ਅਸੀਂ ਉਹਨਾਂ ਦੇ ਦਫ਼ਤਰ ਵਿੱਚ ਪਹੁੰਚੇ ਹਾਂ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਵਾਵਾਂਗੇ। ਸਾਡੇ ਨਾਲ ਜੁੜਨਗੇ ਮਨਵੀਰ ਸਿੰਘ ਗਿੱਲ ਤੇ ਗੁਰਪ੍ਰੀਤ ਸਿੰਘ ਜੀ ਧਾਲੀਵਾਲ। ਕਿਸ ਤਰ੍ਹਾਂ ਦੇ ਉਹ ਵੀਜ਼ੇ, ਕਿਸ ਤਰ੍ਹਾਂ ਦੇ ਪੈਕੇਜ ਦੇ ਰਹੇ ਆ, ਜੇ ਕਿਸੇ ਨੇ ਕੋਈ ਪੈਕੇਜ ਲੈਣਾ ਤੇ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਵਾਵਾਂਗੇ। ਤੁਸੀਂ ਦੇਖਦੇ ਰਹੋ, ਸਾਡੇ ਨਾਲ ਜੁੜੇ ਰਹੋ। ਤੁਹਾਨੂੰ ਅਸੀਂ ਦੱਸਾਂਗੇ ਵੀ ਕਿਹੜੇ ਕਿਹੜੇ ਵਿਸ਼ਿਆਂ ਤੇ ਕਿਸ ਕਿਸ ਢੰਗ ਨਾਲ ਉਹ ਵੀਜ਼ੇ ਜੋ ਭੇਜਦੇ ਆ ਤੇ ਕਿਸ ਤਰ੍ਹਾਂ ਲਗਵਾਉਂਦੇ ਆ। ਸਟੱਡੀ ਵੀਜ਼ਾ ਵੀ ਲਵਾ ਸਕਦੇ ਆ, ਵਰਕ ਪਰਮਿਟ ਵੀ ਲਵਾ ਸਕਦੇ ਹੋ, visitor visa, open work permit ਤੇ ਟੂਰਿਸਟ ਪੈਕੇਜ ਵੀ, ਸਾਰੇ ਇੱਥੇ ਹਰ ਤਰ੍ਹਾਂ ਦੀ ਇੱਕ ਸਹੂਲਤ ਮਿਲੂਗੀ। ਆਓ ਤੁਹਾਡੀ ਗੱਲਬਾਤ ਕਰਵਾਉਣੇ ਆ ਮਨਵੀਰ ਸਿੰਘ ਗਿੱਲ ਅਤੇ ਗੁਰਪ੍ਰੀਤ ਸਿੰਘ ਧਾਲੀਵਾਲ ਨਾਲ। ਅੱਜ ਅਸੀਂ ਉਹਨਾਂ ਦੇ ਦਫ਼ਤਰ ਵਿੱਚ ਪਹੁੰਚੇ ਹਾਂ। ਕਿਹੜੇ ਤਰੀਕੇ ਨਾਲ ਉਹ ਵੀਜ਼ਾ ਲਵਾਉਂਦੇ ਆ, ਉਹ ਗੱਲਬਾਤ ਕਰਦੇ ਹਾਂ। ਹਾਂ ਵੀ ਦੋਸਤੋ, ਅੱਜ ਸਾਡੇ ਨਾਲ ਮਨਵੀਰ ਸਿੰਘ ਜੀ ਗਿੱਲ ਸਾਡੇ ਨਾਲ ਜੁੜੇ ਆ। ਅਸੀਂ ਤੁਹਾਡੀ ਗੱਲਬਾਤ ਕਰਵਾਉਣੇ ਆ। ਮਨਵੀਰ ਸਿੰਘ ਜੀ, ਜੋ ਤੁਸੀਂ GNA ਇੰਮੀਗਰੇਸ਼ਨ ਖੋਲ੍ਹੀ ਆ, ਇਹਦੇ ਵਿੱਚ ਕਿਹੜੇ ਕਿਹੜੇ ਪੈਕੇਜ ਦੇ ਰਹੇ ਆ, ਕਿਵੇਂ ਕਿਵੇਂ ਪੈਕੇਜ ਦੇ ਰਹੇ ਆ, ਅੱਜ ਤੁਹਾਡੀ ਗੱਲਬਾਤ ਅਸੀਂ ਕਰਨ ਪਹੁੰਚੇ ਆ ਤੇ ਦੇਖਣਾ ਇਹ ਆ ਕਿ ਵੀ ਤੁਸੀਂ ਕਿਹੜੇ ਹਿਸਾਬ ਨਾਲ ਪੈਕੇਜ ਦੇ ਰਹੇ ਆ ਤੇ ਜੇ ਕਿਸੇ ਨੇ ਵਰਕ ਪਰਮਿਟ ਲੈਣਾ, ਟੂਰਿਸਟ ਵੀਜ਼ਾ ਲੈਣਾ, ਹੋਰ ਵੀ ਅਲੱਗ-ਅਲੱਗ ਤਰ੍ਹਾਂ ਦੇ ਪੈਕੇਜ ਤੁਸੀਂ ਤਿਆਰ ਕਰਕੇ ਭੇਜਦੇ ਆ ਤੇ ਕਿੰਨੇ ਕੁ ਇਸ ਵਕਤ ਤੁਸੀਂ ਵੀਜ਼ੇ ਲਗਵਾ ਚੁੱਕੇ ਆ ਤੇ ਕਿੰਨੇ ਕੁ ਤੁਹਾਡੇ ਵੀਜ਼ੇ ਪੈਂਡਿੰਗ ਆ, ਕਿਸ ਤਰੀਕੇ ਨਾਲ ਤੁਸੀਂ ਕੰਮ ਕਰ ਰਹੇ ਆ ਤੇ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਆ, ਦੱਸ।
ਹਾਂਜੀ, ਸਭ ਤੋਂ ਪਹਿਲਾਂ Press Punjab 24 ਦੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਸੀਂ ਪੁੱਛਿਆ ਜੀ, ਅਸੀਂ ਲਾਸਟ ਈਅਰ ਨਵੰਬਰ 2023 ਤੋਂ ਸਟਾਰਟ ਕੀਤਾ ਹੈ ਤੇ ਜਿਹੜੀ ਤੁਸੀਂ ਵੀਜ਼ਿਆਂ ਦੀ ਗੱਲ ਕੀਤੀ ਹੈ ਵੀ ਤਕਰੀਬਨ 8 ਤੋਂ 9 ਵੀਜ਼ੇ ਸਾਡੇ ਆ ਚੁੱਕੇ ਆ ਤੇ 10 ਤੋਂ 15 ਇਨ ਪ੍ਰੋਸੈਸ ਚੱਲ ਰਹੇ ਆ ਜੀ। ਤੇ ਜਿਹੜੇ ਹਿਸਾਬ ਨਾਲ ਸਾਡੀ ਹਲੇ ਸਟਾਰਟਿੰਗ ਆ ਤੇ ਅਕਾਲ ਪੁਰਖ ਦੀ ਮਿਹਰ ਦਾ ਸਦਕਾ ਬਹੁਤ ਵਧੀਆ ਸਾਨੂੰ ਰਿਸਪਾਂਸ ਮਿਲਿਆ ਸਾਰਿਆਂ ਵੱਲੋਂ। ਤੇ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਕਿਹੜਾ ਕਿਹੜਾ ਆਪਾਂ ਪੈਕੇਜ ਦੇ ਰਹੇ ਆ, ਉਹ ਸਾਡੇ ਸਟੱਡੀ ਵੀਜ਼ਾ, ਵਰਕ ਪਰਮਿਟ ਤੇ ਵਿਜ਼ਟਰ ਵੀਜ਼ੇ ਤੇ ਹੋਰ ਵੀ ਜਿਵੇਂ ਸਾਰੇ ਕੈਨੇਡਾ 'ਚ ਪਲਾਨ ਚੱਲਦੇ ਆ, ਜਿਵੇਂ PNP ਹੋ ਗਿਆ, ਮੈਨੀਟੋਬਾ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ, ਸਸਕੈਚਵਨ ਵਾਲਾ ਪ੍ਰੋਗਰਾਮ SINP, ਅਸੀਂ ਇਹ ਸਾਰੇ ਐਪਲੀਕੇਸ਼ਨ ਅਪਲਾਈ ਕਰਦੇ ਹਾਂ। ਜੇ ਵੀ ਕੋਈ ਵੀ ਸਾਨੂੰ ਮਿਲਣਾ ਚਾਹੁੰਦਾ ਹੈ ਤਾਂ ਸਾਡੇ ਦਫ਼ਤਰ ਆਣ ਕੇ ਸਾਡੇ ਨਾਲ ਗੱਲਬਾਤ ਕਰ ਸਕਦਾ ਹੈਗਾ ਜੀ। ਤੇ ਹਾਂਜੀ, ਇੱਕ ਗੱਲ ਜਿਹੜੀ ਮੈਂ ਹੋਰ ਦੱਸਣੀ ਚਾਹੁੰਦਾ, ਮੈਂ ਖੁਦ ਆਪ ਕੈਨੇਡਾ ਤੋਂ ਆਇਆ।
ਤਕਰੀਬਨ ਮੈਂ 9-10 ਸਾਲ ਕੈਨੇਡਾ ਲਾਏ ਹੈਗੇ ਆ। ਮੈਂ ਉੱਧਰ ਵੀ ਇਹ ਜਿਹੜਾ ਕੰਮ ਮੈਂ ਕਰਦਾ ਸੀਗਾ ਅਤੇ ਕੋਈ ਵੀ ਜਿਹੜਾ ਕੋਈ ਰਿਫਿਊਜ਼ ਕੇਸ ਹੋਏ ਆ, ਜੇਕਰ ਕਿਸੇ ਦਾ ਨਹੀਂ ਵੀਜ਼ਾ ਲੱਗ ਰਿਹਾ, ਵਾਰੀ ਵਾਰੀ ਰਿਫਿਊਜ਼ ਹੋ ਰਹੇ ਆ, ਮੈਂ ਉਹਨਾਂ ਨੂੰ ਰਿਕਮੈਂਡ ਕਰੂੰਗਾ ਵੀ ਉਹ ਇੱਕ ਵਾਰੀ ਜ਼ਰੂਰ ਸਾਡੇ ਆਫਿਸ ਆਣ ਕੇ ਵਿਜ਼ਿਟ ਕਰਨ ਅਤੇ ਸਾਡੇ ਨਾਲ ਜੋ ਵੀ ਆਪਦੀ ਫਾਈਲ ਬਾਰੇ ਡਿਸਕਸ਼ਨ ਕਰਨੀ ਚਾਹੁੰਦੇ ਆ, ਉਹ ਕਰ ਸਕਦੇ ਆ।
ਸੌਰੀ ਮਨਵੀਰ ਸਿੰਘ ਜੀ, ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਓਪਨ ਰਹਿੰਦਾ, ਕਿਹੜੇ ਦਿਨ ਬੰਦ ਰਹਿੰਦਾ, ਉਹ ਵੀ ਸਮਾਂ ਤੁਸੀਂ ਇਸ ਮੀਡੀਆ ਰਾਹੀਂ, ਇਸ ਵੀਡੀਓ ਰਾਹੀਂ ਦੱਸ ਸਕਦੇ ਆ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਹਾਂਜੀ, ਆਪਣਾ ਆਫਿਸ ਦਾ ਜਿਹੜਾ ਟਾਈਮਿੰਗ ਹੈਗੀ ਆ, ਸਵੇਰ 10 ਵਜੇ ਤੋਂ ਸ਼ਾਮ ਦੇ 5 ਵਜੇ ਤੱਕ ਅਸੀਂ ਹੁੰਦੇ ਹੈਗੇ ਆ ਅਤੇ ਸਿਰਫ ਐਤਵਾਰ ਬੰਦ ਹੁੰਦਾ, ਬਾਕੀ 6 ਦੇ 6 ਦਿਨ ਸਾਡਾ ਆਫਿਸ ਜਿਹੜਾ ਓਪਨ ਹੁੰਦਾ ਹੈਗਾ ਜੀ।
ਹਾਂਜੀ ਹਾਂ ਦੋਸਤੋ, ਤੁਸੀਂ ਦੇਖ ਸਕਦੇ ਆ ਇਸ ਵਕਤ ਅਸੀਂ ਇਹਨਾਂ ਦੇ ਦਫ਼ਤਰ ਵਿੱਚ ਪਹੁੰਚੇ ਹਾਂ ਤੇ ਵੇਖ ਸਕਦੇ ਤੇ ਪਾਸਪੋਰਟ ਤਾਂ ਆਲਰੇਡੀ ਪਏ ਆ। ਅੱਜ ਕੱਲ੍ਹ ਲੋਕਾਂ 'ਚ ਬਹੁਤ ਕਰੇਜ ਆ, ਬਹੁਤ ਪਾਸਪੋਰਟ ਇਹਨਾਂ ਦੇ ਦਫ਼ਤਰ ਵਿੱਚ ਮੌਜੂਦ ਮਿਲੇ ਆ, ਕਿਉਂਕਿ ਅਸੀਂ ਐਨੀ ਟਾਈਮ ਇੱਥੇ ਆ ਕੇ ਚੈੱਕ ਕਰਨ ਦੇ ਮਾਰੇ ਆਏ ਸੀਗੇ। ਕੋਈ ਸਾਡਾ ਇਹਨਾਂ ਨਾਲ ਪ੍ਰੋਗਰਾਮ ਨਹੀਂ ਫਿੱਟ ਸੀਗਾ, ਕੋਈ ਇਹਨਾਂ ਨਾਲ ਟਾਈਮਿੰਗ ਫਿਟਿੰਗ ਨਹੀਂ ਸੀਗੀ, ਐਡਜਸਟਮੈਂਟ ਨਹੀਂ ਸੀ ਕੁਛ ਵੀ, ਅਤੇ ਅਸੀਂ ਆ ਕੇ ਐਨੀ ਬਟੱਕੇ ਦੇਖਿਆ ਕਿ ਇਮੀਗ੍ਰੇਸ਼ਨ ਕਿਹੜੇ ਢੰਗ ਦਾ ਕੰਮ ਕਰ ਰਹੀ ਹੈ। GNG ਦਾ ਨਾਂ ਸੁਣਿਆ ਤਾਂ ਹੈ, ਜਿਵੇਂ ਇਹਨਾਂ ਨੇ ਦੱਸਿਆ ਸਾਡੇ ਵੀਜ਼ੇ ਲੱਗ ਰਹੇ ਆ, ਬਹੁਤ ਜਲਦੀ ਪ੍ਰੋਸੈਸਿੰਗ ਹੋ ਰਹੀ ਹੈ, ਅਤੇ ਉਸੇ ਤਰ੍ਹਾਂ ਹੀ ਅਸੀਂ ਅੱਜ ਇਹਨਾਂ ਨੂੰ ਬਗੈਰ ਦੱਸੇ ਅਚਾਨਕ ਆ ਕੇ ਇਹਨਾਂ ਨਾਲ ਰਾਬਤਾ ਕਾਇਮ ਕੀਤਾ। ਇਹ ਜੋ ਪਾਸਪੋਰਟ ਪਏ ਆ, ਇਹਨਾਂ ਦੀ ਕੀ ਪ੍ਰੋਸੈਸਿੰਗ ਚੱਲ ਰਹੀ ਸਰ?
ਇਹ ਜਿਹੜੇ ਪਾਸਪੋਰਟ ਪਏ ਆ ਜੀ, ਇਹ ਸਾਡੇ ਵਿਜ਼ਟਰ ਵੀਜ਼ੇ ਵਾਸਤੇ ਆਏ ਸੀਗੇ ਆਪਣੇ ਕੋਲੇ ਅਤੇ ਉਹਨਾਂ ਦੀ ਆਲਰੇਡੀ ਹੈ ਜਿਹੜੀ PPR ਆਈ ਹੋਈ ਆ। ਅਸੀਂ ਉਹਨਾਂ ਨੂੰ ਪਾਸਪੋਰਟ ਭੇਜਣੇ ਆ, ਤਾਂ ਹੀ ਉਹ ਸਾਨੂੰ ਉਹ ਜਿਹੜਾ ਐਪਲੀਕੈਂਟ ਸੀਗਾ ਵੀ ਉਹ ਪਾਸਪੋਰਟ ਆਪਦੇ ਦੇ ਕੇ ਗਿਆ ਸੀਗਾ ਅਤੇ ਕੁਛ ਕੁ ਪਾਸਪੋਰਟ ਸਾਡੇ ਆਲਰੇਡੀ ਐਮਬੈਸੀ ਭੇਜੇ ਹੋਏ ਆ ਅਤੇ ਕੁਛ ਕੁ ਪਾਸਪੋਰਟ ਜਿਹੜੇ ਸਾਡੇ ਵੀਜ਼ੇ ਲੱਗ ਕੇ ਵਾਪਸ ਆ ਚੁੱਕੇ ਆ, ਉਹਨਾਂ ਦੀਆਂ ਅਸੀਂ ਆਪਦੇ ਸੋਸ਼ਲ ਮੀਡੀਆ ਅਕਾਊਂਟ 'ਤੇ ਪਾਉਂਦੇ ਵੀ ਰਹਿੰਦੇ ਹਾਂ ਫੋਟੋਆਂ, ਜਿਵੇਂ ਫੇਸਬੁੱਕ ਵਗੈਰਾ 'ਤੇ ਜਾਂ ਹੋਰ ਇੰਸਟਾਗ੍ਰਾਮ 'ਤੇ ਅਸੀਂ ਅਪਡੇਟ ਕਰਦੇ ਰਹਿੰਦੇ ਹਾਂ।
ਸੌਰੀ, ਇੱਕ ਮਿੰਟ ਰੋਕਣਾ ਚਾਹੁੰਦਾ। ਤੁਹਾਡਾ ਪੇਜ ਫੇਸਬੁੱਕ ਪੇਜ ਆ ਜਾਂ ਇੰਸਟਾਗ੍ਰਾਮ ਆ ਜਾਂ ਕੋਈ ਵੀ ਪੇਜ ਆ, ਉਹਦੇ ਰਾਹੀਂ ਵੀ ਇਸ ਮਾਧਿਅਮ ਰਾਹੀਂ ਵੀ ਤੁਸੀਂ ਦੱਸ ਸਕਦੇ ਆ, ਉਹ ਵੀ ਤੁਹਾਡੇ ਨਾਲ ਉਸ ਤਰ੍ਹਾਂ ਰਾਬਤਾ ਕਾਇਮ ਕਰ ਲੈਣਗੇ।
ਠੀਕ ਹੈ ਜੀ। ਸਾਡਾ ਜਿਹੜਾ ਫੇਸਬੁੱਕ ਦਾ ਅਕਾਊਂਟ ਉਹੀ GNA ਇਮੀਗਰੇਸ਼ਨ ਦੇ ਨਾਮ 'ਤੇ ਹੀ ਆ, ਫੇਸਬੁੱਕ 'ਤੇ ਆ ਅਤੇ ਇੰਸਟਾਗ੍ਰਾਮ 'ਤੇ ਆ।
ਠੀਕ ਹੈ ਜੀ।
ਜੇਕਰ ਕੋਈ ਵੀ ਉਸ ਫੇਸਬੁੱਕ ਪੇਜ 'ਤੇ ਜਾਂ ਇੰਸਟਾਗ੍ਰਾਮ 'ਤੇ ਵੇਖਣਾ ਚਾਹੁੰਦਾ ਤਾਂ ਉਹਦੇ 'ਤੇ ਵੀ ਇਹਨਾਂ ਨੂੰ ਸਾਰੀ ਜਾਣਕਾਰੀ ਮਿਲ ਜੂਗੀ। ਜਿਵੇਂ ਹੀ ਕੋਈ ਵੀਜ਼ਾ ਲੱਗਦਾ ਜਾਂ ਕੋਈ ਵੀ ਸਾਡੇ ਵੱਲੋਂ ਹੁੰਦੀ ਆ ਇਨਫੋਰਮੇਸ਼ਨ ਅਸੀਂ ਦੇਣੀ ਚਾਹੁੰਦੇ ਆਮ ਲੋਕਾਂ ਨੂੰ, ਪਬਲਿਕ ਨੂੰ, ਤਾਂ ਉਹ ਅਸੀਂ ਉਹਦੇ 'ਤੇ ਅਪਡੇਟ ਕਰਦੇ ਰਹਿੰਦੇ ਹਾਂ। ਜੇਕਰ ਕੋਈ ਵੀ ਸਾਨੂੰ ਵੈਸੇ ਮਿਲਣਾ ਚਾਹੁੰਦਾ ਤਾਂ ਅਸੀਂ 10 ਤੋਂ 5 ਵਜੇ ਤੱਕ ਆਫਿਸ ਹੁੰਦੇ ਹਾਂ ਅਤੇ ਜਾਂ ਮੇਰੇ ਨਾਲ ਫੋਨ 'ਤੇ ਵੀ ਜਦੋਂ ਮਰਜ਼ੀ ਕੋਈ ਵੀ ਗੱਲਬਾਤ ਕਰ ਸਕਦਾ ਹੈ ਜੀ।
ਹਾਂ, ਉਹ ਫੋਨ ਦੀ ਗੱਲ ਕੀਤੀ ਆ ਮਨਵੀਰ ਸਿੰਘ ਗਿੱਲ ਨੇ, ਉਹ ਅਸੀਂ ਆਲਰੇਡੀ ਸਕਰੀਨ 'ਤੇ ਚੱਲਣਗੇ। ਜਿੰਨੇ ਵੀ ਇਹਨਾਂ ਦੇ ਨੰਬਰ ਆ, ਇਨ ਟੱਚ ਨੰਬਰ ਆ, ਉਹਨਾਂ 'ਤੇ ਤੁਸੀਂ ਕਾਲ ਕਰਕੇ, ਕਿਸੇ ਵੀ ਟਾਈਮ ਕਾਲ ਕਰਕੇ ਇਹਨਾਂ ਨਾਲ ਰਾਬਤਾ ਕਾਇਮ ਕਰ ਸਕਦੇ ਆ।
ਹਾਂਜੀ, ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਤੁਹਾਡੇ ਸਰੋਤਿਆਂ ਨੂੰ।
ਮੈਂ ਤੁਹਾਨੂੰ ਜਿਵੇਂ ਆਲਰੇਡੀ ਦੱਸ ਚੁੱਕਿਆ, ਮੈਂ ਬਾਹਰੋਂ ਆਇਆ ਹੈਗਾ, ਹੈ ਨਾ ਜੀ, ਅਤੇ ਕਿਉਂਕਿ ਉੱਥੇ ਵੀ ਤੁਹਾਨੂੰ ਪਤਾ ਜੀ ਮੈਂ ਇੰਨਾ ਟਾਈਮ ਸਪੈਂਡ ਕੀਤਾ ਹੈ ਅਤੇ ਉੱਥੇ ਵੀ ਮੇਰੀ ਜਾਣ ਪਛਾਣ ਹੁੰਦੀ ਆ, ਹੈ ਨਾ ਜੀ। ਅਤੇ ਜੇਕਰ ਕੋਈ ਕਿਸੇ ਦਾ ਵੀਜ਼ਾ ਲੱਗਦਾ, ਕਈ ਇੱਦਾਂ ਦੇ ਹੁੰਦੇ ਆ ਵੀ ਸਾਡਾ ਉੱਧਰ ਕੋਈ ਹੈ ਨਹੀਂ ਗਾ, ਜਾਂ ਸਾਨੂੰ ਰਹਿਣ ਦੀ ਦਿੱਕਤ ਆਉਂਦੀ ਆ ਜਾਂ ਕੰਮਾਂ ਦੀ ਦਿੱਕਤ ਆਉਂਦੀ ਹੈ ਜੀ, ਅਤੇ ਉਹ ਵੀ ਆਪਾਂ ਉੱਥੇ ਹਰੇਕ ਦਾ ਹੱਲ ਕਰ ਸਕਦੇ ਹਾਂ, ਕਿਉਂਕਿ ਮੇਰੇ ਉੱਥੇ ਰਿਲੇਸ਼ਨ ਬਣੇ ਹੋਏ ਆ, ਮੇਰੇ ਫਰੈਂਡ ਜਾਂ ਮੇਰੇ ਫੈਮਿਲੀ ਮੈਂਬਰ ਵੀ ਉੱਥੇ ਕਾਫੀ ਹੈਗੇ ਆ ਜੀ। ਕਿਸੇ ਨੂੰ ਵੀ ਕੋਈ ਵੀ ਪ੍ਰਕਾਰ ਦੀ ਦਿੱਕਤ ਆ ਤਾਂ ਉਹ ਆਪਾਂ ਉਹਨਾਂ ਦਾ ਸੋਲੂਸ਼ਨ ਕਰ ਸਕਦੇ ਹਾਂ ਜੀ।
ਜਿਵੇਂ ਦੋਸਤੋ ਸੁਣਿਆ ਤੁਸੀਂ, ਬਹੁਤ ਵੱਡੀ ਗੱਲ ਹੈ। ਜਿਵੇਂ ਇਹਨਾਂ ਨੇ ਦੱਸਿਆ, ਇਕੱਲਾ ਵੀਜ਼ੇ ਦਾ ਪ੍ਰੋਸੈਸ ਦੇ ਕੇ, ਵੀਜ਼ਾ ਲਵਾ ਕੇ ਉੱਥੋਂ ਤੱਕ ਸਾਡੀ ਜ਼ਿੰਮੇਵਾਰੀ ਨਹੀਂ। ਹਾਲਾਂਕਿ ਜਿਵੇਂ ਕਿ ਉੱਥੇ ਕੰਮ ਕਰਨ ਦੀ ਜਾਂ ਰਹਿਣ ਬਹਿਣ ਦੀ ਜਾਂ ਹੋਰ ਵੀ ਕੋਈ ਦਿੱਕਤ ਆਉਂਦੀ ਆ, ਫਿਰ ਵੀ ਇਹ ਤੁਹਾਡੇ ਨਾਲ ਸਦਾ ਇਹਨਾਂ ਨਾਲ ਰਾਬਤਾ ਕਾਇਮ ਕਰਕੇ ਰੱਖਿਓ, ਇਹ ਤੁਹਾਡੇ ਨਾਲ ਖੜ੍ਹਨਗੇ। ਇਹ ਵੀ ਇੱਕ ਬਹੁਤ ਵੱਡੀ ਗੱਲ ਆ। ਜਿਵੇਂ ਤੁਸੀਂ ਦੱਸਿਆ ਵੀ ਅਸੀਂ ਆਪ ਉੱਥੇ ਵਰਕ ਕਰਕੇ ਆਏ ਹਾਂ, ਉੱਥੇ ਰਹਿ ਕੇ ਆਏ, 10 ਸਾਲ ਗੁਜ਼ਾਰ ਕੇ ਆਏ ਹਾਂ, ਅਤੇ ਅੱਜ ਕੱਲ੍ਹ ਜਿਹੜੀਆਂ ਇਮੀਗ੍ਰੇਸ਼ਨਾਂ ਖੁੱਲ੍ਹ ਰਹੀਆਂ, ਕੁਛ ਲੋਕਾਂ ਨਾਲ ਧੋਖੇਧੜੀ ਵੀ ਹੋ ਰਹੇ ਆ।
ਹਾਂਜੀ, ਬਹੁਤ ਕੁਛ ਹੋ ਰਿਹਾ ਜੀ। ਆਪ ਜਿਵੇਂ ਤੁਹਾਨੂੰ ਵੱਧ ਹੀ ਪਤਾ ਜੀ ਵੀ ਕੀ ਕੁਛ ਅੱਜ ਕੱਲ੍ਹ ਚੱਲ ਰਿਹਾ ਹੈ, ਕਿ ਮੈਂ ਖੁਦ ਜਦੋਂ ਉੱਥੇ ਹੁੰਦਾ ਸੀ, ਮੈਂ ਦੇਖਣਾ ਵੀ ਕਿੱਦਾਂ ਸਟੂਡੈਂਟਸ ਨੂੰ ਜਾਂ ਹੋਰ ਬਹੁਤ ਜ਼ਿਆਦਾ ਦਿੱਕਤਾਂ ਆਉਂਦੀਆਂ ਹੁੰਦੀਆਂ ਸੀ ਜੀ। ਉਹ ਦੇਖਣਾ ਵੀ ਕਿੱਦਾਂ ਜਿਹੜੇ ਏਜੰਟ ਧੋਖਾਧੜੀ ਕਰਕੇ ਤਾਂ ਸਿਰਫ ਇੱਕ ਪੈਸੇ ਲੈ ਕੇ ਜਾਂ ਵੀਜ਼ਾ ਲਵਾ ਕੇ ਇੱਕ ਆਪਦੇ ਆਪਦੇ ਪੈਸਿਆਂ ਤੱਕ ਮਤਲਬ ਹੁੰਦਾ ਹੈ ਨਾ ਜੀ। ਅਤੇ ਉੱਧਰ ਜਾ ਕੇ ਕਿੱਦਾਂ ਸਟੂਡੈਂਟ ਜਾਂ ਜਿਹੜੇ ਬੱਚੇ ਉੱਧਰ ਜਾਂਦੇ ਆ, ਕਿੰਨਾ ਔਖਾ ਹੁੰਦਾ ਉਹਨਾਂ ਨੂੰ। ਅਤੇ ਸੋ ਮੈਂ ਇਹੀ ਇੱਕ ਗੁਜ਼ਾਰਿਸ਼ ਇਹ ਵੀ ਕਰਨਾ ਚਾਹੁੰਦਾ ਵੀ ਸਿਰਫ ਇੱਕ ਆਪਦੇ ਪੈਸਿਆਂ ਤੱਕ ਮਤਲਬ ਨਹੀਂ ਰੱਖਣਾ ਚਾਹੀਦਾ, ਅਤੇ ਜੋ ਵੀ ਸਹੀ ਗਾਈਡ ਆ ਉਹ ਸਹੀ ਗਾਈਡਲਾਈਨ ਦੇਣੀ ਚਾਹੀਦੀ ਆ ਵੀ ਤੁਸੀਂ ਇੱਦਾਂ ਕਰੋ ਜਾਂ ਨਾ ਕਰੋ। ਇੱਕ ਸਾਡੇ ਕੋਲੇ ਵੀ ਜੇਕਰ ਕੋਈ ਆਉਂਦਾ ਵੀ ਆ ਵੀ ਐਲੀਜੀਬਲ ਨਹੀਂ ਆ, ਤਾਂ ਮੈਂ ਉਹਨਾਂ ਨੂੰ ਅਸੀਂ ਇਹ ਨਹੀਂ ਕਹਿੰਦੇ ਕਿ ਵੀ ਹਾਂ ਵੀ ਅਸੀਂ ਤੁਹਾਡਾ ਵੀਜ਼ਾ ਲਵਾ ਦਾਂਗੇ ਜਾਂ ਲੱਗ ਜੂਗਾ। ਮੁੜ ਕੇ ਆਪਣੇ ਕੋਲੇ 100 ਬਹਾਨੇ ਹੁੰਦੇ ਆ ਵੀ ਤੁਹਾਡੀ ਜੀ ਪੇਪਰ ਸਹੀ ਨਹੀਂ ਸੀ ਜਾਂ ਇੱਦਾਂ ਲੱਗਿਆ ਨਹੀਂ। ਜੇਕਰ ਨਹੀਂ ਲੱਗੂਗਾ ਤਾਂ ਆਪਾਂ ਪਹਿਲਾਂ ਅਗਲੇ ਨੂੰ ਕਹਿ ਦਾਂਗੇ ਵੀ ਨਹੀਂ, ਤੂੰ ਐਲੀਜੀਬਲ ਨਹੀਂ ਗਾ, ਵੇਟ ਕਰ ਜਾਂ ਆਇਲਸ ਕਰ ਜਾਂ ਕੁਛ ਹੋਰ ਕਰ। ਆਪਾਂ ਸਹੀ ਗਾਈਡ ਦੇਵਾਂਗੇ ਜੀ ਅਗਲੇ ਨੂੰ, ਪਰ ਗਲਤ ਨਹੀਂ ਕਹਾਂਗੇ ਕਿਸੇ ਨੂੰ ਵੀ। ਜੋ ਵੀ ਹੋਊਗਾ, ਜੋ ਹੋਊਗਾ ਜੈਨੂਅਨ ਹੋਊਗਾ, ਸਹੀ ਹੋਊਗਾ।
ਮਨਵੀਰ ਸਿੰਘ ਜੀ, ਤੁਸੀਂ ਗੱਲਬਾਤ ਕੀਤੀ ਹੈ ਵੀ ਅਸੀਂ ਸਾਰਾ ਕੁਛ ਦੱਸ ਕੇ ਫਿਰ ਕਰਾਂਗੇ। ਅੱਜ ਜਿਵੇਂ ਤੁਸੀਂ ਆਪਣੇ ਮੂੰਹੋਂ ਆਪ ਹੀ ਦੱਸ ਰਹੇ ਆ, ਕਈ ਵਾਰ ਧੋਖਾਧੜੀਆਂ ਹੋਈਆਂ ਲੋਕਾਂ ਨਾਲ, ਪੈਸੇ ਜਮ੍ਹਾਂ ਕਰਵਾ ਲੈਣੇ, ਲੱਖ 2 ਲੱਖ ਕਰਵਾ ਲੈਣਾ, ਉਹਦੇ ਵਿੱਚੋਂ ਇਹ ਕਹਿ ਕੇ ਦਰਕਾਰ ਦੇਣਾ ਕਿ ਤੁਹਾਡਾ ਇਹ ਪ੍ਰੋਸੈਸਿੰਗ ਸਹੀ ਨਹੀਂ ਸੀਗਾ ਜੀ, ਤੁਹਾਡੀ ਐਪਲੀਕੇਸ਼ਨ ਸਹੀ ਨਹੀਂ ਸੀ, ਤੁਹਾਡਾ ਇਹ ਡਾਕੂਮੈਂਟ ਗਲਤ ਪਾਈ ਗਈ ਹੈ।
ਹਾਂਜੀ,
ਉਹਦੇ ਕਰਕੇ ਫਿਰ ਵੀ ਉਹਨਾਂ ਨੂੰ ਕਰ ਕਰਾ ਕੇ ਜੇ ਲੱਖ ਲਿਆ ਤਾਂ 40-50 ਹਜ਼ਾਰ ਰੁਪਇਆ ਫਿਰ ਵੀ ਵਿੱਚੋਂ, ਇੱਦਾਂ ਦੇ ਕੇਸ ਵੀ ਹੁੰਦੇ ਆ।
ਹੁੰਦੇ ਆ ਜੀ, ਬਹੁਤ ਜ਼ਿਆਦਾ ਹੁੰਦੇ ਆ। ਹੁਣ ਸਾਡੇ ਕੋਲ ਹੀ ਕਈ ਕਲਾਇੰਟ ਇੱਦਾਂ ਦੇ ਆਉਂਦੇ ਆ ਜਿਹੜੇ ਕਿ ਕਹਿੰਦੇ ਆ ਮੈਂ ਤਾਂ ਸਿਰਫ ਇੱਕ ਆਪਣਾ ਪਾਸਪੋਰਟ ਦਿੱਤਾ ਸੀ, ਮੇਰੀ ਨਾ ਮੈਂ ਸਪੋਂਸਰ ਮੰਗਵਾਈ ਆ, ਨਾ ਮੈਨੂੰ ਕੁਛ ਹੋਰ ਸੀ, ਨਾ ਮੈਂ ਕੋਈ ਫੰਡ ਸ਼ੋਅ ਕੀਤਾ, ਪਰ ਸਾਨੂੰ ਜਿੱਥੋਂ ਤੱਕ ਇਹ ਲੱਗਦਾ ਵੀ ਇਹ ਚੀਜ਼ਾਂ ਬਹੁਤ ਜ਼ਿਆਦਾ ਗਲਤ ਆ।
ਹਾਂਜੀ।
ਜੋ ਵੀ ਏਜੰਟਾਂ ਨੂੰ ਵੀ ਚਾਹੀਦਾ ਵੀ ਜੋ ਵੀ ਪੇਪਰ ਦੇ ਲਾਉਣਾ ਹੈ, ਅੰਬੈਸੀ ਸਬਮਿਟ ਕਰਨਾ ਹੈ, ਉਹ ਜੈਨੂਅਨ ਹੋਵੇ। ਜਦੋਂ ਇੱਕ ਵਾਰੀ ਕੋਈ ਵੀ ਕਿਸੇ ਵੀ ਬੰਦੇ ਦੀ ਇੱਕ ਵਾਰੀ ਐਮਬੈਸੀ ਐਪਲੀਕੇਸ਼ਨ ਸਬਮਿਟ ਹੋ ਜਾਂਦੀ ਆ, ਤਾਂ ਇਹ ਮਤ ਸੋਚੋ ਵੀ ਬਸ ਸਿਰਫ ਆਪਾਂ ਅਗਲੀ ਵਾਰੀ ਕੁਝ ਹੋਰ ਲਾ ਦਾਂਗੇ। ਜਦੋਂ ਇੱਕ ਵਾਰੀ ਐਮਬੈਸੀ ਕੋਲੇ ਆਪਣੀ ਫਾਈਲ ਚਲੀ ਗਈ, ਤਾਂ ਸਮਝੋ ਸਾਰੀ ਉਮਰ ਵਾਸਤੇ ਆਪਣਾ ਰੈਕੋਰਡ ਆ ਜਿਹੜਾ ਉਹ ਐਮਬੈਸੀ ਕੋਲੇ ਚਲਾ ਗਿਆ। ਜਦੋਂ ਆਪਾਂ ਅਗਲੀ ਵਾਰੀ ਕੁਝ ਹੋਰ ਬਣਾ ਕੇ ਲਾ ਦਿੰਦੇ ਆ, ਅਗਲੀ ਵਾਰੀ ਕੁਝ ਹੋਰ ਬਣਾ ਕੇ ਲਾ ਦਿੰਦੇ ਆ, ਤੀਜੀ ਵਾਰੀ ਕੁਝ ਹੋਰ ਲੱਗ ਜਾਂਦਾ, ਤਾਂ ਉਹ ਇਹ 'ਚ ਏਜੰਟ ਦਾ ਤਾਂ ਕੋਈ ਨੁਕਸਾਨ ਨਹੀਂ ਗਾ ਜੀ। ਇਹ ਤਾਂ ਜਾਣਾ ਤਾਂ ਜਿਹਦਾ ਨੁਕਸਾਨ ਆ, ਸਿਰਫ ਇਹ ਕਲਾਇੰਟ ਦਾ ਨੁਕਸਾਨ ਆ। ਸੋ ਆਪਾਂ ਇਹ ਕਹਿੰਦੇ ਵੀ ਸੋਚ ਸਮਝ ਕੇ ਆਪਦਾ ਫੈਸਲਾ ਲਓ, ਵੈਰੀਫਾਈ ਕਰੋ ਵੀ ਕਿਹੜਾ ਬੰਦਾ ਸਹੀ ਆ, ਕਿਹੜਾ ਗਲਤ ਆ। ਗਲਤ ਬੰਦੇ ਕੋਲੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਨਾ ਫਸੋ। ਨਾਲ ਤਾਂ ਤੁਹਾਡਾ ਪੈਸਾ ਖਰਾਬ ਹੁੰਦਾ, ਨਾਲੇ ਤੁਹਾਡਾ ਰੈਕੋਰਡ ਖਰਾਬ ਹੁੰਦਾ ਜੀ।
ਹਾਂ, ਜਿਵੇਂ ਤੁਸੀਂ ਦੱਸਿਆ ਕਿ ਵੀ ਇੱਦਾਂ ਗਲਤ ਕਰਕੇ ਕੰਮ ਕਰਦੇ ਆ। ਹਾਂ, ਲੋਕਾਂ ਨੂੰ ਕਈ ਵੀਡੀਓ ਤੁਸੀਂ ਵੀ ਦੇਖਦੇ ਹੋਵੋਗੇ, ਅਸੀਂ ਵੀ ਸੋਸ਼ਲ ਮੀਡੀਆ 'ਤੇ ਘੁੰਮ ਰਹੀਆਂ, ਕਹਿ ਦਿੰਦੇ ਸਾਡੇ ਕੋਲੇ ਆਓ, 15 ਦਿਨਾਂ 'ਚ ਇੰਨਾ ਟੂਰਿਸਟ ਪੈਕੇਜ ਪਾਓ, ਸਾਡੇ ਕੋਲੇ ਇੰਨੇ ਟਾਈਮ ਆਓ ਅਤੇ ਫੀਸ ਬਾਅਦ 'ਚ ਲਵਾਂਗੇ। ਇੱਦਾਂ ਦੇ ਵੀ ਕੁਛ ਹੈਗੀ ਰਿਕਾਰਡਿੰਗ?
ਬਹੁਤ ਚੱਲ ਰਿਹਾ ਜੀ, ਆਪ ਜੀ ਨੂੰ ਪਤਾ ਹੀ ਆ, ਪਰ ਮੇਰੇ ਹਿਸਾਬ ਅਸੀਂ ਬਿਲਕੁਲ ਇੱਦਾਂ ਨਹੀਂ ਕਰਾਂਗੇ। ਜੋ ਵੀ ਹੋਊਗਾ, ਜਿਹੜਾ ਵੀ ਹੋਊਗਾ, ਜੈਨੂਅਨ ਹੋਊਗਾ। ਬਾਕੀ ਅੱਜ ਕੱਲ੍ਹ ਤਾਂ ਇੰਟਰਨੈਟ ਦਾ ਯੁੱਗ ਹੈ ਜੀ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਕਿਸੇ 'ਤੇ ਵੀ ਵਿਸ਼ਵਾਸ ਕਰਨ ਤੋਂ ਪਹਿਲਾਂ ਆਪਾਂ ਇੰਟਰਨੈਟ 'ਤੇ ਜਾ ਕੇ ਚੈੱਕ ਕਰ ਸਕਦੇ ਹਾਂ। ਮੈਂ ਤਾਂ ਸਿਰਫ ਇਹ ਕਲਾਇੰਟ ਦਾ ਨੁਕਸਾਨ ਆ। ਸੋ ਆਪਾਂ ਇਹ ਕਹਿੰਦੇ ਵੀ ਸੋਚ ਸਮਝ ਕੇ ਆਪਦਾ ਫੈਸਲਾ ਲਓ, ਵੈਰੀਫਾਈ ਕਰੋ ਵੀ ਕਿਹੜਾ ਬੰਦਾ ਸਹੀ ਆ, ਕਿਹੜਾ ਗਲਤ ਆ। ਗਲਤ ਬੰਦੇ ਕੋਲੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਨਾ ਫਸੋ। ਨਾਲ ਤਾਂ ਤੁਹਾਡਾ ਪੈਸਾ ਖਰਾਬ ਹੁੰਦਾ, ਨਾਲੇ ਤੁਹਾਡਾ ਰੈਕੋਰਡ ਖਰਾਬ ਹੁੰਦਾ ਜੀ।
ਹਾਂ, ਜਿਵੇਂ ਤੁਸੀਂ ਦੱਸਿਆ ਕਿ ਵੀ ਇੱਦਾਂ ਗਲਤ ਕਰਕੇ ਕੰਮ ਕਰਦੇ ਆ। ਹਾਂ, ਲੋਕਾਂ ਨੂੰ ਕਈ ਵੀਡੀਓ ਤੁਸੀਂ ਵੀ ਦੇਖਦੇ ਹੋਵੋਗੇ, ਅਸੀਂ ਵੀ ਸੋਸ਼ਲ ਮੀਡੀਆ 'ਤੇ ਘੁੰਮ ਰਹੀਆਂ, ਕਹਿ ਦਿੰਦੇ ਸਾਡੇ ਕੋਲੇ ਆਓ, 15 ਦਿਨਾਂ 'ਚ ਇੰਨਾ ਟੂਰਿਸਟ ਪੈਕੇਜ ਪਾਓ, ਸਾਡੇ ਕੋਲੇ ਇੰਨੇ ਟਾਈਮ ਆਓ ਅਤੇ ਫੀਸ ਬਾਅਦ 'ਚ ਲਵਾਂਗੇ। ਇੱਦਾਂ ਦੇ ਵੀ ਕੁਛ ਹੈਗੀ ਰਿਕਾਰਡਿੰਗ?
ਬਹੁਤ ਚੱਲ ਰਿਹਾ ਜੀ, ਆਪ ਜੀ ਨੂੰ ਪਤਾ ਹੀ ਆ, ਪਰ ਮੇਰੇ ਹਿਸਾਬ ਅਸੀਂ ਬਿਲਕੁਲ ਇੱਦਾਂ ਨਹੀਂ ਕਰਾਂਗੇ। ਜੋ ਵੀ ਹੋਊਗਾ, ਜਿਹੜਾ ਵੀ ਹੋਊਗਾ, ਜੈਨੂਅਨ ਹੋਊਗਾ। ਬਾਕੀ ਅੱਜ ਕੱਲ੍ਹ ਤਾਂ ਇੰਟਰਨੈਟ ਦਾ ਯੁੱਗ ਹੈ ਜੀ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਕਿਸੇ 'ਤੇ ਵੀ ਵਿਸ਼ਵਾਸ ਕਰਨ ਤੋਂ ਪਹਿਲਾਂ ਆਪਾਂ ਇੰਟਰਨੈਟ 'ਤੇ ਜਾ ਕੇ ਚੈੱਕ ਕਰ ਸਕਦੇ ਹਾਂ। ਮੈਂ ਤਾਂ ਹਰੇਕ ਨੂੰ ਹੀ, ਕੋਈ ਵੀ ਕਲਾਇੰਟ ਹੁੰਦਾ, ਮੈਂ ਹਰੇਕ ਨੂੰ ਇਹ ਕਹਿੰਦਾ ਹੁੰਦਾ, ਤੂੰ ਕਿਸੇ ਵੀ ਏਜੰਟ 'ਤੇ, ਸਾਡੇ 'ਤੇ ਵੀ, ਈਵਨ ਕਿ ਅਸੀਂ ਵੀ, ਸਾਡੇ 'ਤੇ ਵੀ ਯਕੀਨ ਕਰਨ ਤੋਂ ਪਹਿਲਾਂ ਤੁਸੀਂ ਇੰਟਰਨੈਟ 'ਤੇ CIC ਦੀ ਸਾਈਟ 'ਤੇ ਜਾ ਕੇ ਚੈੱਕ ਕਰੋ, ਸਾਰਾ ਕੁਛ ਸਾਈਟ ਦੇ ਉੱਤੇ ਪਿਆ। ਸੋ ਆਪਾਂ ਧੋਖਾਧੜੀ ਦਾ ਸ਼ਿਕਾਰ ਹੋਣ ਦੀ ਆਪਾਂ ਨੂੰ ਲੋੜ ਹੀ ਨਹੀਂ। ਕਿਸੇ 'ਤੇ ਕਿਉਂ ਯਕੀਨ ਕਰਨਾ ਆਪਾਂ? ਸਾਰਾ ਕੁਛ ਵੈਰੀਫਾਈ ਕਰਕੇ ਫਿਰ ਤੁਸੀਂ ਆਪਦੀ ਜਿਹੜੀ ਫਾਈਲ ਆ ਉਹ ਸਬਮਿਟ ਕਰੋ। ਹਾਂਜੀ।
ਦੋਸਤੋ, ਇਸ ਵਕਤ ਸਾਡੇ ਨਾਲ ਮਨਵੀਰ ਸਿੰਘ ਜੀ ਗਿੱਲ ਜੁੜੇ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਤੁਸੀਂ ਦੇਖਿਆ ਕਿ ਅਸੀਂ ਅਚਾਨਕ ਰੇਡ ਮਾਰੀ ਸੀ, ਉਹਨਾਂ ਨੇ ਜੋ ਬਹੁਤ ਵਧੀਆ ਸਾਡੇ ਨਾਲ ਗੱਲਬਾਤ ਕੀਤੀ ਹੈ, ਦੱਸਿਆ ਕਿ ਹਰ ਇੱਕ ਦੀ ਚਾਹਨਾ ਹੁੰਦੀ ਹੈ ਕਿ ਅਸੀਂ ਵਿਦੇਸ਼ ਜਾ ਕੇ, ਯਾਨੀ ਕਿ ਕਿਸੇ ਨਾ ਕਿਸੇ ਪਰਿਵਾਰ 'ਚੋਂ ਇੱਕ ਅੱਧਾ ਮੈਂਬਰ ਤਾਂ ਹਰ ਕੋਈ ਕਿਸੇ ਦਾ ਵਿਦੇਸ਼ ਹੈ, ਜਿਨ੍ਹਾਂ ਦਾ ਨਹੀਂ ਉਹ ਵੀ ਜਾਣਾ ਚਾਹੁੰਦੇ ਆ, ਪਰ ਇਸੇ ਦੇ ਨਾਲ ਨਾਲ ਧੋਖੇ ਧੜੀਆਂ ਵੀ ਹੋ ਰਹੀਆਂ। ਇਸੇ ਵਕਤ ਕਰਕੇ ਸਾਡੀ ਮੀਡੀਆ ਟੀਮ GNA ਇੰਮੀਗਰੇਸ਼ਨ ਕੋਲੇ ਪਹੁੰਚੀ ਕਿ ਐਨੀ ਟਾਈਮ ਜਾ ਕੇ ਉਹਨਾਂ ਨਾਲ ਗੱਲਬਾਤ ਕਰਕੇ ਵੀ ਕਿੱਥੋਂ ਤੱਕ ਗੱਲਬਾਤ ਸਹੀ ਹੈ, ਕਿੱਥੋਂ ਤੱਕ ਮੇਜਰ ਹੈ, ਕਿੱਥੋਂ ਤੱਕ ਅਨਮੇਜਰ ਹੈ। ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਕਿ ਇਹ ਵਾਕਈ ਇੱਦਾਂ ਹੋ ਰਿਹਾ, ਕਿਉਂਕਿ ਉਹਨਾਂ ਨੇ ਆਪਦੇ 8-9 ਸਾਲ ਉਸ ਕੰਟਰੀ ਵਿੱਚ ਗੁਜ਼ਾਰੇ ਆ। ਉਸ ਕੰਟਰੀ ਦਾ ਉਹਨਾਂ ਨੂੰ ਹਰ ਇੱਕ ਡਾਕੂਮੈਂਟ ਦਾ, ਹਰ ਇੱਕ ਦਫ਼ਤਰ ਦਾ ਉਹਨਾਂ ਨੂੰ ਆਪ ਪਤਾ। ਇਸ ਕਰਕੇ ਉਹਨਾਂ ਨੇ ਅੱਜ ਮੀਡੀਆ ਨਾਲ ਗੱਲਬਾਤ ਕੀਤੀ ਹੈ। ਤੁਸੀਂ ਸਾਡੇ ਨਾਲ ਜੁੜੇ ਰਹੋ। ਅਸੀਂ ਇਹਨਾਂ ਦੇ ਜੋ ਨੰਬਰ ਆ, ਦਫ਼ਤਰ ਦੇ ਨੰਬਰ ਆ ਜਾਂ ਇਹਨਾਂ ਦੇ ਪਰਸਨਲ ਨੰਬਰ ਆ, ਇਹਨਾਂ ਨਾਲ ਅਸੀਂ ਤੁਹਾਡੇ ਨਾਲ ਇਨ ਟੱਚ ਇਹਦੇ ਵਿੱਚ ਸਕਰੀਨ 'ਤੇ ਚੱਲਣਗੇ। ਤੁਸੀਂ ਇਹਨਾਂ ਨਾਲ ਰਾਬਤਾ ਕਾਇਮ ਕਰੋ, ਪਰ ਇੱਕ ਵਾਰੀ ਆ ਕੇ ਜ਼ਰੂਰ ਇਹਨਾਂ ਨਾਲ ਮਿਲੋ। ਅਸੀਂ ਅੱਜ ਇਹਨਾਂ ਨਾਲ ਗੱਲਬਾਤ ਕੀਤੀ, ਸਾਨੂੰ ਬਹੁਤ ਵਧੀਆ ਲੱਗਿਆ। ਬਾਕੀ ਤੁਸੀਂ ਕਮੈਂਟ ਬਾਕਸ ਵਿੱਚ ਸਾਡੇ ਨਾਲ ਕੰਟੈਕਟ ਕਰਕੇ ਦੱਸ ਸਕਦੇ ਆ ਕਿ ਕਿੱਦਾਂ ਦਾ ਗੱਲਬਾਤ ਹੈ। ਮੈਂ ਕੁਲਵੀਰ ਸਿੰਘ ਗਾਜੀਆਨਾ, ਤੁਸੀਂ ਦੇਖ ਰਹੇ ਹੋ Press Punjab 24।